ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਕਤਲਕਾਂਡ ਨਾਲ ਜੁੜੀ ਹੋਈ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਨਾਲ ਤਾਰਾਂ ਜੁੜੀਆਂ ਹੋਣ ਦੇ ਚੱਲਦਿਆਂ ਇੱਕ ਨਾਮੀ ਵਿਅਕਤੀ ਦਾ ਕਤਲ ਕਰਨ ਪਹੁੰਚੇ ਹਮਲਾਵਰਾਂ ਨੇ ਜਿਹੜਾ ਕਿ ਇੱਕ ਵਿਅਕਤੀ ਦਾ ਗਲਤ ਕਤਲ ਕਰ ਦਿੱਤਾ ਹੈ। ਦੱਸ ਦਈਏ ਕਿ ਭੁਲੇਖੇ ਨਾਲ ਇੱਕ ਹੋਰ ਵਿਅਕਤੀ ਨੂੰ ਮਾਰ ਦਿੱਤਾ ਗਿਆ। ਦੱਸ ਦਈਏ ਕਿ ਜੋ ਸਿੱਧੂ ਮੂਸੇਵਾਲਾ ਕਤਲਕਾਂਡ ਹੋਇਆ ਸੀ, ਉਸ ਵਿੱਚ ਤਾਰਾਂ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਸੀ ਜੁਗਨੂ ਦੀਆਂ। ਤਾਂ ਜੁਗਨੂ ਨਾਂ ਦੇ ਵਿਅਕਤੀ ਦਾ ਕਤਲ ਕਰਨ ਪਹੁੰਚੇ ਸੀਗੇ ਹਮਲਾਵਰ, ਜਿਨ੍ਹਾਂ ਨੇ ਕਿ ਇੱਕ ਨਜਾਇਜ਼ ਵਿਅਕਤੀ ਦਾ ਕਤਲ ਕਰ ਦਿੱਤਾ ਹੈ ਅਤੇ ਭੁਲੇਖੇ ਵਿੱਚ ਇਹ ਕਤਲ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਫਰੀਦਕੋਟ ਦੇ ਕੋਟਕਪੁਰਾ ਦੇ ਬਾਹਮਣਵਾਲਾ ਪਿੰਡ ਵਿੱਚ ਇਹ ਕਤਲ ਦੀ ਵਾਰਦਾਤ ਵਾਪਰੀ ਹੈ, ਜੋ ਕਿ ਮੋਹਾਲੀ ਦਾ ਰਹਿਣ ਵਾਲਾ ਯਾਦਵਿੰਦਰ ਸਿੰਘ, ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭੁਲੇਖੇ ਨਾਲ ਇੱਕ ਮਾਂ ਦਾ ਪੁੱਤ ਮਾਰ ਦਿੱਤਾ ਗਿਆ ਅਤੇ ਜੋ ਸਿੱਧੂ ਮੂਸੇਵਾਲਾ ਕਤਲਕਾਂਡ ਨਾਲ ਜਿਸ ਦੀਆਂ ਤਾਰਾਂ ਜੋੜੀਆਂ ਸੀ ਜਾ ਰਹੀਆਂ ਸੀ ਜੁਗਨੂ ਦੀਆਂ, ਤਾਂ ਉਸ ਦੇ ਭੁਲੇਖੇ ਵਿੱਚ ਇੱਕ ਹੋਰ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਵੱਡੇ ਜਿਹੜੇ ਆ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਹਮਲਾਵਰ ਮੌਕੇ ਤੋਂ ਫਰਾਰ ਹੋਏ ਨੇ ਤੇ ਪੁਲਿਸ ਪ੍ਰਸ਼ਾਸਨ ਇਸ ਸਾਰੇ ਮਾਮਲੇ ਦੀ ਜਿਹੜੇ ਆ ਉਹ ਜਾਂਚ ਪੜਤਾਲ 'ਚ ਜੁੜ ਚੁੱਕੀ ਹੈ ਤੇ ਇੱਕ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਕਾਬੂ ਕੀਤੀ ਗਈ ਹੈ। ਤੇ ਦੱਸ ਦਈਏ ਕਿ ਬਾਹਮਣਵਾਲਾ ਪਿੰਡ ਵਿੱਚ ਜਿਹੜਾ ਕਿ ਭੋਗ ਦਾ ਸਮਾਗਮ ਚੱਲ ਰਿਹਾ ਸੀ, ਇਸ ਭੋਗ ਤੇ ਮੱਥਾ ਟੇਕਣ ਦੇ ਲਈ ਪਹੁੰਚਿਆ ਸੀ ਨੌਜਵਾਨ ਤੇ ਉੱਥੇ ਹੀ ਜੋ ਸਿੱਧੂ ਮੂਸੇਵਾਲਾ ਕਤਲਕਾਂਡ ਨਾਲ ਜੋੜਿਆ ਜਾਂਦਾ ਹੈ ਜੁਗਨੂ, ਉਹ ਵੀ ਉੱਥੇ ਪ੍ਰੋਗਰਾਮ ਤੇ ਪਹੁੰਚਿਆ ਹੋਇਆ ਸੀ। ਪਰ ਉਧਰ ਅਚਾਨਕ ਜੁਗਨੂ ਆਪਣੇ ਪਰਿਵਾਰਕ ਮੈਂਬਰਾਂ ਦੀ ਗੱਡੀ ਵਿੱਚ ਬੈਠ ਜਾਂਦਾ ਤੇ ਉਕਤ ਨੌਜਵਾਨ ਜੁਗਨੂ ਵਾਲੀ ਗੱਡੀ 'ਚ ਬੈਠ ਜਾਂਦਾ ਤੇ ਅਜਿਹੇ ਵਿੱਚ ਉਸ ਦੇ ਭੁਲੇਖੇ ਇੱਕ ਯਾਦਵਿੰਦਰ ਸਿੰਘ ਦੇ ਨਾਂ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਵਿੱਚ ਇੱਕ ਵੱਡੀ ਕਤਲ ਦੀ ਵਾਰਦਾਤ ਵਾਪਰੀ ਹੈ ਅਤੇ ਭੁਲੇਖੇ ਨਾਲ ਕਤਲ ਕੀਤਾ ਗਿਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਮਲਾਵਰ ਜਿਹੜੇ ਆ ਉਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਕਿ ਹੁਣ ਭੁਲੇਖੇ 'ਚ ਵੀ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਵੱਡੀ ਵਾਰਦਾਤ ਨੇ ਵੱਡੇ ਸਵਾਲ ਖੜੇ ਵੀ ਕਰਕੇ ਰੱਖ ਦਿੱਤੇ ਆ। ਤੇ ਉੱਥੇ ਹੀ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਆ, ਇਸ ਸਾਰੇ ਮਾਮਲੇ ਦਾ ਜੁਗਨੂ ਨੇ ਖੁਲਾਸਾ ਕੀਤਾ ਹੈ ਕਿ ਉਹ ਮੈਨੂੰ ਮਾਰਨ ਆਏ ਸੀ, ਸ਼ਾਇਦ ਮੇਰਾ ਟਰੈਪ ਲਾਇਆ ਹੋਇਆ ਸੀ ਅਤੇ ਮੇਰੇ ਭੁਲੇਖੇ ਵਿੱਚ ਜਿਹੜਾ ਨੌਜਵਾਨ ਆ ਉਹ ਮਾਰ ਦਿੱਤਾ ਗਿਆ। ਤਾਂ ਯਾਦਵਿੰਦਰ ਸਿੰਘ ਜੋ ਕਿ ਮੋਹਾਲੀ ਦਾ ਰਹਿਣ ਵਾਲਾ, ਕੋਟਕਪੂਰੇ ਇੱਕ ਭੋਗ ਸਮਾਗਮ ਤੇ ਗਿਆ ਸੀ, ਉੱਥੇ ਉਸ ਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਨੇ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਗੱਡੀਆਂ ਜਿਹੜੀਆਂ ਖੜੀਆਂ ਸੀ ਭੋਗ ਸਮਾਗਮ 'ਚ ਤੇ ਗੱਡੀ ਘੇਰ ਕੇ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਨੇ, ਤਿੰਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਂਦੇ ਆ ਹਮਲਾਵਰ ਤੇ ਤਿੰਨਾਂ ਵੱਲੋਂ ਤਾਬੜਤੋੜ ਗੋਲੀ ਬਾਰੀ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਆ, ਹਮਲਾ ਕਰ ਦਿੱਤਾ ਜਾਂਦਾ ਗੋਲੀਆਂ ਨਾਲ।
ਤੇ ਉਸ ਤੋਂ ਬਾਅਦ ਨੌਜਵਾਨ ਯਾਦਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਇਸ ਸਾਰੇ ਮਾਮਲੇ ਦਾ ਖੁਲਾਸਾ ਜੁਗਨੂ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਮੇਰਾ ਟਰੈਪ ਲਗਾਇਆ ਹੋਇਆ ਸੀ, ਮੈਨੂੰ ਮਾਰਨਾ ਚਾਹੁੰਦੇ ਸੀ। ਤੇ ਉੱਥੇ ਹੀ ਜੁਗਨੂ ਦੀਆਂ ਤਾਰਾਂ ਜਿਹੜੀਆਂ ਉਹ ਸਿੱਧੂ ਮੂਸੇਵਾਲਾ ਕਤਲਕਾਂਡ ਨਾਲ ਜੋੜੀਆਂ ਜਾਂਦੀਆਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਕਲੀਨ ਚਿੱਟ ਆ ਜਿਹੜੀ ਜੁਗਨੂ ਨੂੰ ਦਿੱਤੀ ਸੀ ਬੀਤੇ ਸਮੇਂ, ਪਰ ਉਧਰ ਕਿਤੇ ਨਾ ਕਿਤੇ ਹਮਲਾਵਰ ਜਿਹੜੇ ਆ ਉਹ ਨਿਸ਼ਾਨਾ ਬਣਾਉਣ ਆਏ ਸੀ ਜੁਗਨੂ ਨੂੰ, ਪਰ ਨਿਸ਼ਾਨਾ ਬਣ ਗਿਆ ਯਾਦਵਿੰਦਰ ਸਿੰਘ। ਤਾਂ ਭੁਲੇਖੇ ਨਾਲ ਇਹ ਕਤਲ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਚੱਲਦਿਆਂ ਵੱਡੇ ਸਵਾਲ ਆ ਜਿਹੜੇ ਖੜੇ ਹੋ ਰਹੇ ਆ। ਤਾਂ ਉਧਰ ਪੁਲਿਸ ਪ੍ਰਸ਼ਾਸਨ ਨੇ ਕਿਹਾ ਹੈ ਕਿ ਅਸੀਂ ਸਾਰੇ ਮਾਮਲੇ ਦੀ ਜਿਹੜੇ ਆ ਫੁਟੇਜ, ਸੀਸੀਟੀਵੀ ਫੁਟੇਜ ਇੱਕ ਇੱਕ ਉਹ ਸਾਰੀ ਕਬਜ਼ੇ 'ਚ ਲੈ ਲਈ ਹੈ ਤੇ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਮਲਾਵਰ ਬਾਈਕ ਤੇ ਸਵਾਰ ਹੋ ਕੇ ਆਉਂਦੇ ਆ ਤੇ ਧੂੰਆਂ ਧਾਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਮੌਕੇ ਤੇ ਯਾਦਵਿੰਦਰ ਸਿੰਘ ਨਾਂ ਦੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਭੁਲੇਖੇ ਵਿੱਚ ਇਹ ਕਤਲ ਦੀ ਵਾਰਦਾਤ ਨੂੰ ਦੱਸਿਆ ਜਾ ਰਿਹਾ ਹੈ ਕਿ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਇਸ ਦੀ ਜਿਹੜੀ ਆ ਤਸਦੀਕ ਜਿਹੜੇ ਆ ਜਾਂਚ ਪੜਤਾਲ ਕਰ ਰਹੇ ਆ ਕਿ ਆਖਰਕਾਰ ਇਹ ਕਤਲ ਕਿਵੇਂ ਹੋਇਆ, ਕਿਉਂ ਕੀਤਾ ਗਿਆ, ਕਿ ਯਾਦਵਿੰਦਰ ਸਿੰਘ ਨੂੰ ਹੀ ਮਾਰਨ ਆਏ ਸੀ ਹਮਲਾਵਰ ਜਾਂ ਫਿਰ ਜੁਗਨੂ ਵੱਲੋਂ ਜੋ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਸ ਦੇ ਤਹਿਤ ਇਹ ਸਾਰੀ ਵਾਰਦਾਤ ਹੋਣੀ ਸੀ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਫਰੀਦਕੋਟ ਦੇ ਵਿੱਚ ਜਿਹੜਾ ਕਿ ਕੋਟਕਪੁਰਾ 'ਚ ਇਹ ਵੱਡੀ ਵਾਰਦਾਤ ਹੋਈ ਹੈ ਕਿ ਇੱਥੋਂ ਦੇ ਬਾਹਮਣ ਵਾਲਾ ਪਿੰਡ ਵਿੱਚ ਭੋਗ ਸਮਾਗਮ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੋਹਾਲੀ ਦੇ ਯਾਦਵਿੰਦਰ ਸਿੰਘ ਦਾ ਕਤਲ ਹੋਇਆ ਤੇ ਇਸ ਵਾਰਦਾਤ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਜਾਂਚ ਪੜਤਾਲ ਕਰ ਰਿਹਾ ਹੈ।